ਗ੍ਰੋ ਗ੍ਰੀਨ ਫਗਵਾੜਾ ਚੇਅਰਮੈਨ ਪਰਮਜੀਤ ਪੰਮਾ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਵਾਰ ਦੀ ਦੀਵਾਲੀ ਨੂੰ ਹਰੀ ਭਰੀ ਅਤੇ ਪ੍ਰਦੂਸ਼ਣ ਰਹਿਤ ਤਰੀਕੇ ਦੇ ਨਾਲ ਮਨਾਇਆ ਜਾਵੇ। ਕੋਰ ਕਮੇਟੀ ਮੈਂਬਰ ਜਸਵਿੰਦਰ ਸਿੰਘ, ਵਿਨੋਦ ਭਾਸਕਰ ਨੇ ਕਿਹਾ ਕਿ ਪ੍ਰਕਾਸ਼, ਪਿਆਰ ਅਤੇ ਸਾਂਝ ਦੀ ਜੋਤ ਜਗਾ ਕੇ ਹੀ ਅਸੀਂ ਆਪਣਾ ਸ਼ਹਿਰ ਸਾਫ਼ ਅਤੇ ਸੁੰਦਰ ਬਣਾ ਸਕਦੇ ਹਾਂ।
ਗ੍ਰੋ ਗ੍ਰੀਨ ਫਗਵਾੜਾ, ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਇਹ ਆਪਣਾ ਕਾਰਜ ਲਗਾਤਾਰ ਹਰ ਹਫਤੇ ਕਰ ਰਿਹਾ ਆ, ਠੀਕ ਆ ਜੀ। ਹੁਣ ਅਸੀਂ ਬਾਬਾ ਵਿਸ਼ਵਕਰਮਾ ਜੀ ਮੰਦਿਰ ਦੇ ਮੂਹਰੇ ਟਰੀ ਗਾਰਡ ਲਗਾਏ, ਜਿਨ੍ਹਾਂ ਦੇ ਵਿੱਚ ਸਾਡੇ ਦੀਪਾ ਭਾਜੀ, ਸ਼ਿੰਦਾ ਭਾਜੀ ਤੇ ਹੋਰ ਸਾਰੇ ਮੈਂਬਰਾਂ ਨੇ ਬਹੁਤ ਵੱਡੇ ਲੈਵਲ ਤੇ ਸਹਿਯੋਗ ਦਿੱਤਾ। ਵਿਕਾਸ ਪਰਸਦ ਕਮੇਟੀ ਆਹਲੂਵਾਲੀਆ ਪਾਰਕ ਮਾਡਲ ਟਾਊਨ ਤੋਂ ਅੱਜ ਸਾਡੇ ਵਿਚਕਾਰ ਆਏ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਵੈਸੇ ਵੀ ਇਸ ਟੀਮ ਦਾ ਸਾਨੂੰ ਸ਼ੁਰੂ ਤੋਂ ਹੀ ਇੱਕ ਬਹੁਤ ਵੱਡਾ ਸਹਿਯੋਗ ਰਿਹਾ ਆ, ਜਿਨ੍ਹਾਂ ਨੇ ਸਾਨੂੰ ਫਾਈਨੈਂਸ਼ੀਅਲੀ ਵੀ ਸਪੋਰਟ ਕਰਦੇ ਆ ਤੇ ਫਿਜ਼ੀਕਲੀ ਵੀ ਸਾਨੂੰ ਸਪੋਰਟ ਕਰਦੇ ਆ। ਅੱਜ ਵੀ ਇਹਨਾਂ ਨੇ ਸਾਡੇ ਨਾਲ ਆ ਕੇ ਟਰੀ ਗਾਰਡ ਔਰ ਪਲਾਂਟ ਇੱਥੇ ਇੰਸਟਾਲ ਕੀਤਾ। ਅਸੀਂ ਬਹੁਤ ਧੰਨਵਾਦ ਹਾਂ ਇਹਨਾਂ ਦੇ ਦਿਲੋਂ। ਗ੍ਰੋ ਗ੍ਰੀਨ ਫਗਵਾੜਾ ਇਸ ਤਰ੍ਹਾਂ ਹੀ ਕੰਮ ਕਰਦੀ ਰਹੂਗੀ ਔਰ ਜੇਕਰ ਭਰਾ ਇਸੇ ਤਰ੍ਹਾਂ ਸਾਡੇ ਨਾਲ ਸਹਿਯੋਗ ਦਿੰਦੇ ਰਹਿਣ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੈਂ ਸਰ ਜੀ ਨੂੰ ਬੇਨਤੀ ਕਰੂੰਗਾ ਕਿ ਆਪਣੇ ਚੰਦ ਸ਼ਬਦ ਸਾਡੇ ਨਾਲ ਸਾਂਝੇ ਕਰਨ।
ਨਹੀਂ, ਬਹੁਤ ਅੱਛਾ, ਸਾਨੂੰ ਆਪ ਬਹੁਤ ਅੱਛਾ ਲੱਗਾ ਇੱਥੇ ਆ ਕੇ। It's great over here, ਬਹੁਤ ਹੀ ਅੱਛਾ ਲੱਗਾ। ਔਰ ਇਹ ਇੰਨੀ ਜ਼ਬਰਦਸਤ ਸੇਵਾ ਕਰ ਰਹੇ ਆ ਔਰ ਇਹ ਤਾਂ ਜਸਟ ਇੱਕ ਪਰਮਾਤਮਾ ਦੀ ਸੇਵਾ ਹੀ ਹੈਗੀ ਹੈ। It's ਗੋਡਲੀ ਸਰਵਿਸ। ਔਰ ਦਰਖਤ ਲਗਾਉਣਾ ਤਾਂ ਇਸ ਤੋਂ ਪੁੰਨ ਵਾਲਾ, ਇਸ ਤੋਂ ਖੂਬਸੂਰਤ ਕੰਮ ਹੋ ਹੀ ਨਹੀਂ ਸਕਦਾ ਕੋਈ ਵੀ। ਇਹ ਧਰਤੀ ਦੀ ਲਾਈਫ ਲਾਈਨ, ਇਨਸਾਨਾਂ ਦੀ ਲਾਈਫ ਲਾਈਨ, ਧਰਤੀ ਤੇ ਜਿੰਨੀ ਵੀ ਲਾਈਫ ਹੈਗੀ ਆ, ਸਾਰੀ ਇਹ ਲਾਈਫ ਲਾਈਨ ਹੈ। ਇਸ ਤੋਂ ਬਗੈਰ ਧਰਤੀ ਪੋਸੀਬਲ ਹੀ ਨਹੀਂ ਹੋ ਸਕਦੀ। ਇਸ ਕਰਕੇ ਸਾਡਾ ਸਾਰਿਆਂ ਦਾ ਇਹਨਾਂ ਨੂੰ ਬਹੁਤ ਸਾਰੀਆਂ ਵਧਾਈ ਔਰ ਕੀਪ it up, ਚੱਲੀ ਜਾਓ, keep it up, keep it up. ਅਸੀਂ ਜਿੱਥੇ ਵੀ ਸਾਨੂੰ ਕੋਈ ਤੁਸੀਂ ਮਹਿਸੂਸ ਕਰੋਗੇ, ਅਸੀਂ ਤੁਹਾਡੇ ਨਾਲ ਪੂਰੇ ਦਾ ਪੂਰਾ ਸਾਥ ਦੇਵਾਂਗੇ ਤੁਹਾਡਾ। Keep it up. ਤੁਹਾਨੂੰ ਬਹੁਤ ਬਹੁਤ ਵਧਾਈ ਔਰ ਮੈਟਰ ਆਫ ਗ੍ਰੇਟ ਹੈਪੀਨੈਸ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈਗੀ ਵੀ ਤੁਸੀਂ ਇਹ ਕੰਮ ਕਰ ਰਹੇ ਹੋ। ਇਹ ਪੈਸ਼ਨ ਹੈ, ਤੁਹਾਡਾ ਪੈਸ਼ਨ ਹੈ ਔਰ it's nice. ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਤੁਹਾਨੂੰ ਸਾਰਿਆਂ ਦਾ ਧੰਨਵਾਦ ਔਰ keep it up, go on, go on, go on.